ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਾਡੀ ਭੈਣ ਜਸਵਿੰਦਰ ਕੌਰ ਜਿੰਦਾਬਾਦ, ਗੁਰਮੀਤ ਸਿੰਘ ਪੱਪੂ ਤਲਵਾੜਾ ਜਿੰਦਾਬਾਦ,
ਕੰਵਲਜੀਤ ਸਿੰਘ ਕੜਵੱਲ ਜਿੰਦਾਬਾਦ, ਹਰਦੀਪ ਸਿੰਘ ਜੀ ਮੁੰਡੀਆਂ ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜੀ
ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ, ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ
ਜਿੰਦਾਬਾਦ, ਪੱਪੂ ਤਲਵਾੜਾ ਜਿੰਦਾਬਾਦ, ਪੱਪੂ ਤਲਵਾੜਾ ਜਿੰਦਾਬਾਦ।
ਅ, ਅੱਜ ਸਾਹਨੇਵਾਲ ਪਹੁੰਚੇ ਹਾਂ ਵਾਰਡ ਨੰਬਰ ਗਿਆਰਾਂ ਦੇ ਵਿੱਚ, ਬੀਬੀ ਜਸਵਿੰਦਰ ਕੌਰ ਤਲਵਾੜਾ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਵਾ, ਕੀ ਕਹੋਗੇ?
ਸੋ ਅੱਜ ਇਲਾਕਾ ਨਿਵਾਸੀਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਤੇ ਸਾਡੇ ਮੰਤਰੀ ਸਾਹਿਬ ਹਰਦੀਪ ਸਿੰਘ ਮੁੰਡੀਆਂ ਜੀ ਵੱਲੋਂ ਸਾਡੀ ਭੈਣ ਜੀ ਜਸਵਿੰਦਰ ਕੌਰ ਤਲਵਾੜਾ ਜੀ ਨੂੰ ਵਾਰਡ ਨੰਬਰ ਗਿਆਰਾਂ ਦੇ ਵਿੱਚੋਂ ਕੌਂਸਲਰ ਦੀ ਟਿਕਟ ਦਿੱਤੀ ਆ। ਸੋ ਇਲਾਕਾ ਨਿਵਾਸੀਆਂ ਨੂੰ ਜਿੱਥੇ ਬੇਨਤੀ ਕਰਦਾ ਕਿ ਇਹਨਾਂ ਨੂੰ ਆਪਣੀ ਇੱਕ ਇੱਕ ਕੀਮਤੀ ਵੋਟ ਪਾਇਓ, ਤਾਂ ਕਿ ਜਿਹੜਾ ਆਪਾਂ ਸਰਕਾਰ ਨਾਲ ਕਨੈਕਸ਼ਨ ਜੋੜ ਕੇ ਆਪਣੇ ਏਰੀਏ ਦੀ ਡਿਵੈਲਪਮੈਂਟ ਕਰਾ ਸਕੀਏ, ਉੱਥੇ ਹੀ ਜਿਹੜੀ ਆ ਪਾਰਟੀ ਨੂੰ ਹੋਰ ਤਕੜਾ ਤੇ ਮਜ਼ਬੂਤ ਕਰੀਏ, ਕਿਉਂਕਿ ਜਿਹੜੇ ਪਿਛਲੇ ਸਮੇਂ ਦੇ ਵਿੱਚ ਜਿਹੜੀ ਪਾਰਟੀ ਨੇ ਬਹੁਤ ਵਧੀਆ ਕੰਮ ਕੀਤੇ ਨੇ, ਜਿਹਦੇ ਕਰਕੇ ਅੱਜ ਪੰਜਾਬ ਦੇ ਵਿੱਚ ਜਿਹੜੀਆਂ ਚਾਰ ਜਿਮਨੀ ਚੋਣਾਂ ਹੋਈਆਂ, ਮੈਂ ਸਮਝਦਾ, ਮੈਂ ਤਾਂ ਚਾਰੋਂ ਹੀ ਸਮਝਦਾ ਕਿ ਚਾਰੋਂ ਚਾਰੋਂ ਆਪਾਂ ਜਿੱਤੀਆਂ ਨੇ, ਤੇ ਉਸੇ ਕਰਕੇ ਅੱਜ ਜਿਹੜਾ ਲੋਕਾਂ ਦਾ ਪਿਆਰ ਦਿਖਦਾ ਤੇ ਉਹ ਸਾਰ ਭਗਵੰਤ ਸਿੰਘ ਮਾਨ ਹੋਣਾ ਹੁੰਦਾ, ਕੇਜਰੀਵਾਲ ਸਾਹਿਬ ਦਾ ਜਿਹੜਾ ਸਤਿਕਾਰ ਆ, ਉਹਨੂੰ ਆਉਂਦੇ ਵਾਲੇ ਸਮੇਂ 'ਚ ਇਸੇ ਤਰ੍ਹਾਂ ਬਰਕਰਾਰ ਰੱਖਦੇ ਹੋਏ ਸਾਡੀ ਭੈਣ ਨੂੰ ਜਿਤਾਇਓ। ਤੇ ਜਿੱਥੇ ਅਸੀਂ ਸਾਹਨੇਵਾਲ ਤੋਂ, ਉੱਥੇ ਜਿਹੜੇ ਕੋਈ ਰਿਸ਼ਤੇਦਾਰ ਤੁਹਾਡੇ ਲੁਧਿਆਣੇ ਵੀ ਰਹਿੰਦੇ ਆ, ਉੱਥੇ ਵੀ ਜ਼ਰੂਰ ਸੁਨੇਹਾ ਲਾਇਓ, ਤਾਂ ਕਿ ਲੁਧਿਆਣੇ ਸ਼ਹਿਰ ਤੋਂ ਮੈਂ ਆਇਆ ਤੇ ਕਿਉਂਕਿ ਮ- ਮੰਤਰੀ ਸਾਹਿਬ ਨੇ ਮੇਰੀ ਡਿਊਟੀ ਲਾਈ ਸੀ, ਤੇ ਉੱਥੇ ਵੀ ਜਿੰਨੇ ਸਾਡੇ ਕੈਂਡੀਡੇਟ ਨੇ, ਚਾਹੇ ਉਹ ਹਲਕਾ ਆਤਮਨਗਰ, ਚਾਹੇ ਹੋਰ ਸਾਰੇ ਲੁਧਿਆਣੇ ਦੇ ਹਲਕੇ ਨੇ, ਸਾਰਿਆਂ ਦੇ ਵਿੱਚ ਨਿਮਰਤਾ ਸਹਿਤ ਬੇਨਤੀ ਹੈ, ਵੱਧ ਤੋਂ ਵੱਧ ਵੋਟਾਂ ਜਿਹੜੀਆਂ ਤੁਸੀਂ ਜਿਹੜਾ ਆਪ ਨੂੰ ਪਾ ਕੇ ਵੱਧ ਤੋਂ ਵੱਧ ਵੋਟਾਂ ਤੇ ਆਪਾਂ ਕਾਮਯਾਬ ਬਣਾਈਏ।
ਪਿਛਲੇ ਦਿਨੀ ਤੁਸੀਂ ਬੀਤੇ ਦਿਨੀ ਹਜੇ ਆਮ ਆਦਮੀ ਪਾਰਟੀ ਜੁਆਇਨ ਵੀ ਕੀਤੀ ਹੈ, ਸੋ ਕਾਫੀ ਕਿਸ ਤਰ੍ਹਾਂ ਦੇਖਿਆ ਕਿ ਆਮ ਆਦਮੀ ਪਾਰਟੀ ਨੂੰ ਲੈ ਕੇ?
ਸੋ ਮੈਂ ਮੰਤਰੀ ਸਾਹਿਬ ਨੂੰ ਇੱਕ ਗੱਲ ਕਹੀ, ਮੰਤਰੀ ਸਾਹਿਬ, ਸ਼ਾਇਦ ਮੈਂ ਪਹਿਲੀ ਵਾਰੀ ਦੇਖਿਆ ਵੀ ਕਿਸੇ ਮੰਤਰੀ ਨੂੰ ਇੰਨੀ ਨਿਮਰਤਾ ਦੇ ਵਿੱਚ, ਮੈਂ ਇਤਿਹਾਸ ਦੇ ਵਿੱਚ ਇਹੋ ਜਿਹੇ ਮੰਤਰੀ ਦੇਖਿਆ, ਲੋਕ ਦੂਰੇ ਹੋ ਕੇ ਬਹਿੰਦੇ ਆ ਵੀ ਕਿਤੇ ਕਰੰਟ ਨਾ ਵੱਜੇ, ਤੇ ਮੰਤਰੀ ਇਹੋ ਜਿਹਾ, ਚਾਹੇ ਇਹਦੀ ਬਾਂਹ ਫੜ ਲਓ, ਚਾਹੇ ਜੱਫੀ ਪਾ ਲਓ, ਤੇ ਇਹਨੂੰ ਕੋਈ ਫਰਕ ਨਹੀਂ।
ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਜਿੰਦਾਬਾਦ, ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਜਿੰਦਾਬਾਦ।
ਇਹ ਜਿਹੜੀ ਸਿੰਪਲੀਸਿਟੀ ਦੇਖਣ ਨੂੰ ਮਿਲੀ ਆ, ਇਹ ਸਿਰਫ ਤੇ ਸਿਰਫ ਇਹ ਆਪ ਦੇ ਵਿੱਚ ਹੀ, ਆਮ ਪਾਰਟੀ ਦੀ ਸਰਕਾਰ ਦੇ ਵਿੱਚ ਹੀ ਆ, ਇਹ ਹੋਰਾਂ ਦੇ ਵਿੱਚ ਨਹੀਂ ਹੈਗੀ। ਇਹਨਾਂ ਚੀਜ਼ਾਂ ਨੂੰ ਦੇਖ ਕੇ, ਕੰਮਕਾਰ ਦੇਖ ਕੇ ਅਸੀਂ ਪ੍ਰਭਾਵਿਤ ਹੋ ਕੇ ਅਸੀਂ ਜਿਹੜੀ ਇਸ ਪਾਰਟੀ ਨੂੰ ਆਪ ਵੀ ਜੁਆਇਨ ਕੀਤਾ।
ਬਿਲਕੁਲ, ਜਿੱਥੇ ਤੁਸੀਂ ਅੱਜ ਜੁਆਇਨਿੰਗ ਕੀਤੀ ਹੈ, ਕਾਫੀ ਵਰਕਰ ਵੀ ਜਿਹੜੇ ਕ- ਆਮ ਆਦਮੀ ਪਾਰਟੀ ਨੂੰ ਛੱਡ ਕੇ ਵੀ ਜਾਂਦੇ ਨੇ, ਪਰ ਲੇਕਿਨ ਕੀ ਕਾਰਨ ਰਹਿੰਦਾ ਉਹਨਾਂ ਦਾ ਵੀ ਆਮ ਆਦਮੀ ਪਾਰਟੀ ਨੂੰ ਛੱਡਣ ਦਾ ਕਾਰਨ ਕੀ ਬਣਦਾ?
ਜਦੋਂ ਕੋਈ ਨਿੱਜ ਸਵਾਰਥ ਆ ਜੇ ਨਾ, ਫਿਰ ਦਿੱਕਤ ਜ਼ਰੂਰ ਆਉਂਦੀ ਆ। ਜੇ ਕੋਈ ਅ, ਸੇਵਾ ਕਰਨ ਵਾਲਾ ਹੋਵੇ, ਫਿਰ ਉਹ ਉਹਨੂੰ ਕੋਈ ਬਹੁਤਾ ਫਰਕ ਨਹੀਂ ਹੁੰਦਾ, ਜਾਂ ਜਿਸ ਜਗ੍ਹਾ ਤੇ ਕੰਮ ਨਾ ਹੁੰਦੇ ਹੋਣ ਨਾ, ਉਹਨੂੰ ਛੱਡ ਕੇ ਜਾਣਾ ਜਾਇਜ਼ ਹੁੰਦਾ, ਪਰ ਜਦੋਂ ਕੰਮ ਹੁੰਦੇ ਹੋਣ ਤੇ ਨਿੱਜ ਸਵਾਰਥ ਹੋਣ, ਉੱਥੇ ਆ ਕੇ ਫਿਰ ਇਹ ਲੋਕਾਂ ਨੂੰ ਪ੍ਰੋਬਲਮ ਆਉਂਦੀ ਹੁੰਦੀ ਆ। ਤੇ ਅਸੀਂ ਜੇ ਅੱਜ ਪਾਰਟੀ ਜੁਆਇਨ ਕੀਤੀ ਆ ਨਾ, ਇਹਦਾ ਕਾਰਨ ਵੀ ਮੁੱਖ ਇਹੀ ਆ ਕਿ ਜਿੱਥੋਂ ਅਸੀਂ ਆਏ ਉੱਥੇ ਕੰਮਾਂ ਦੀ ਬੜੀ ਦਿੱਕਤ ਸੀ, ਲੋਕ ਤਰਾਹ ਤਰਾਹ ਕਰਦੇ ਸੀ, ਪਰ ਜਿਹੜੀ ਪਾਰਟੀ 'ਚ ਆਏ ਆ, ਜਿੱਥੇ ਕੰਮ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਹੁੰਦੀ, ਇਹੀ ਦੇਖ ਕੇ ਅਸੀਂ ਆਏ ਹਾਂ।
ਹਾਂਜੀ, ਅੱਜ ਕੜਵੱਲ ਸਾਹਿਬ ਪਹੁੰਚੇ ਨੇ, ਤੁਹਾਡੇ ਹੱਕ 'ਚ ਪ੍ਰਚਾਰ ਕੀਤਾ ਗਿਆ, ਚੋਣ ਪ੍ਰਚਾਰ ਕੀਤਾ ਗਿਆ, ਕੀ ਕਹੋਗੇ ਪਹਿਲਾਂ ਤਾਂ ਕਿਸ ਤਰ੍ਹਾਂ ਦਾ ਰਿਹਾ ਨਾਲ?
ਮੈਂ ਸਾਡੇ ਸਰ ਕੰਵਲਜੀਤ ਸਿੰਘ ਜੀ ਕੜਵੱਲ ਸਾਹਨੇਵਾਲ ਪਹੁੰਚੇ ਨੇ। ਮੇਰੇ ਵਾਰਡ 'ਚ ਪਹੁੰਚਣ ਤੇ ਵਾਰਡ ਨੰਬਰ ਗਿਆਰਾਂ ਤੇ ਮੈਡਮ ਜਸਵਿੰਦਰ ਕੌਰ ਤਲਵਾੜਾ ਨੂੰ ਉਹਨਾਂ ਨੂੰ ਜੀਓ ਆਇਆਂ ਆਖਿਆ ਜਾਂਦਾ ਹੈ। ਉਹਨਾਂ ਦੇ ਨਾਲ ਦਵਿੰਦਰ ਵਾਲੀਆ ਜੀ, ਸਾਡੇ ਪਰਮ ਮਿੱਤਰ ਔਰ ਜਿਹੜੇ ਸਾਥੀ ਆਏ ਨੇ, ਔਰ ਜਿਆਦੇ ਮੈਂ ਧੰਨਵਾਦ ਕਰਦਾ ਸਾਡੇ ਹਰਦੀਪ ਸਿੰਘ ਜੀ ਮੁੰਡੀਆਂ, ਕੈਬਨਿਟ ਮਿਨਿਸਟਰ, ਜਿਨ੍ਹਾਂ ਨੇ ਤਹੱਈਆ ਕੀਤਾ ਕਿ ਸਾਹਨੇਵਾਲ ਨੂੰ, ਸਾਹਨੇਵਾਲ ਦੀਆਂ ਪੰਦਰਾਂ ਵਾਰਡਾਂ ਨੂੰ ਜਿੱਤ ਕੇ ਇੱਕ ਸਾਹਨੇਵਾਲ ਨੂੰ ਰੰਗਲਾ ਸਾਹਨੇਵਾਲ ਬਣਾਉਣਾ ਹੈ ਔਰ ਸੁੰਦਰ ਸਾਹਨੇਵਾਲ ਬਣਾਉਣਾ ਹੈ। ਉਸ ਦੇ ਵਿੱਚ ਇੱਕ ਡਿਊਟੀ ਮੇਰੇ ਵੀਰ ਕਮਲਜੀਤ ਸਿੰਘ ਜੀ ਕੜਵੱਲ ਦੀ ਲੱਗੀ ਹੈ। ਉਸ ਨੇ ਬਹੁਤ ਵਧੀਆ ਪ੍ਰਚਾਰ ਕੀਤਾ ਹੈ। ਸਾਡੀਆਂ ਸੰਗਤਾਂ ਨੂੰ, ਸਾਡੇ ਵੋਟਰਾਂ ਨੂੰ ਬੇਨਤੀ ਕੀਤੀ ਹੈ ਕਿ ਇੱਕੀ ਤਰੀਕ ਨੂੰ ਜੋ ਅ, ਚੋਣ ਹੋਣ ਜਾ ਰਹੀ ਹੈ, ਮੈਡਮ ਜਸਵਿੰਦਰ ਕੌਰ ਤਲਵਾੜਾ ਨੂੰ ਝਾੜੂ ਤੇ ਮੋਹਰਾਂ ਲਾ ਕੇ ਵੱਧ ਤੋਂ ਵੱਧ ਵੋਟਾਂ ਦੇ ਨਾਲ ਜਿਤਾ ਕੇ ਆਪਾਂ ਇਸ ਸਾਹਨੇਵਾਲ ਦੇ ਗਿਆਰਾਂ ਨੰਬਰ ਵਾਰਡ ਦਾ ਵਿਕਾਸ ਨੂੰ ਦੇ ਹਨੇਰੀਆਂ ਨੂੰ ਲਿਆ ਸਕੀਏ, ਤਾਂ ਜੋ ਉਹਨਾਂ ਨੇ ਬੇਨਤੀ ਕੀਤੀ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਨਾਂ ਦੇ ਨਾਲ ਸਾਡੇ ਬੱਬੂ ਬਿਰਦੀ ਜੀ, ਬੱਬੂ ਖਾਲਸਾ ਜੀ ਤੇ ਅ, ਸਾਡੇ ਫੌਜੀ ਸਾਹਿਬ ਹਰਦੀਪ ਹਰਪ੍ਰੀਤ ਸਿੰਘ ਜੀ, ਹਰਦੀਪ ਫੌਜੀ ਜੀ, ਜਸਵੀਰ ਸਿੰਘ ਫੌਜੀ, ਸਾਰੇ ਮੇਰੇ ਵੀਰ ਪਹੁੰਚੇ ਹਨ। ਮੈਂ ਟੀਮ ਹਰਦੀਪ ਸਿੰਘ ਮੁੰਡੀਆਂ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਮੈਡਮ ਜਸਵਿੰਦਰ ਕੌਰ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।